ਫਗਵਾੜਾ ਦੇ ਹਿੰਦੂ ਸਮਾਜ ਵੱਲੋਂ ਅੱਜ ਐਸ ਪੀ ਦਫ਼ਤਰ ਦੇ ਬਾਹਰ ਜੋਗਿੰਦਰ ਸਿੰਘ ਮਾਨ ਤੇ ਪਰਚਾ ਦਰਜ ਨੂੰ ਲੈ ਕੇ ਐਸ ਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਧਰਨਾ ਲੱਗਦੇ ਸਾਰ ਹੀ ਪੂਰੇ ਪ੍ਰਸ਼ਾਸਨ ਹੀ ਹਿੰਦੂ ਸਮਾਜ ਨੂੰ ਧਰਨਾ ਨੰਨਾ ਦੇਣ ਲਈ ਮਨਾਉਣ ਲੱਗ ਪਿਆ, ਪਰ ਹਿੰਦੂ ਸਮਾਜ ਧਰਨੇ ਤੋਂ ਉੱਠਣ ਲਈ ਤਿਆਰ ਨਹੀਂ ਸੀ। ਹਿੰਦੂ ਸਮਾਜ ਦੇ ਨੁਮਾਇੰਦਿਆਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਦੇ ਇੱਕ ਮਹੀਨੇ ਤੋਂ ਤਰਲਾ ਮਿੰਨਤਾਂ ਕਰਕੇ ਥੱਕ ਚੁੱਕੇ ਹਾਂ, ਪਰ ਪ੍ਰਸ਼ਾਸਨ ਨੇ ਇੱਕ ਨਹੀਂ ਸੁਣੀ। ਐਸ ਐਸ ਪੀ ਵਤਸਲ ਗੁਪਤਾ ਨਾਲ ਜਦੋਂ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਤਾਂ ਤੁਹਾਡੀ ਕੰਪਲੇਂਟ ਦਾ ਪਤਾ ਨਹੀਂ ਹੈ। ਆਖਿਰ ਅਸੀਂ ਥੱਕ ਅੱਕ ਕੇ ਧਰਨੇ ਤੇ ਬੈਠੇ ਹਾਂ, ਤੁਸੀਂ ਮਾਨ ਤੇ ਪਰਚਾ ਦਰਜ ਕਰ ਦਿਓ, ਅਸੀਂ ਚਲੇ ਜਾਂਦੇ ਹਾਂ। ਜਦੋਂ ਪੁਲਿਸ ਮੁਲਾਜ਼ਮਾਂ ਦੀ ਹਿੰਦੂ ਸਮਾਜ ਨੇ ਸੁਣਵਾਈ ਨਹੀਂ ਕੀਤੀ ਤਾਂ ਖੁਦ ਐਸ ਪੀ ਰੁਪਿੰਦਰ ਕੌਰ ਪੱਟੀ ਧਰਨੇ ਤੇ ਪਹੁੰਚੇ ਤੇ ਕਿਹਾ ਕਿ ਐਸ ਐਸ ਪੀ ਕਪੂਰਥਲਾ ਨਾਲ ਗੱਲ ਹੋਈ ਹੈ, ਉਹ ਤੁਹਾਡੇ ਨਾਲ ਬਾਰਾਂ ਜੁਲਾਈ ਨੂੰ ਸਾਢੇ ਬਾਰਾਂ ਵਜੇ ਐਸ ਐਸ ਪੀ ਕਪੂਰਥਲਾ ਹਿੰਦੂ ਸਮਾਜ ਨਾਲ ਮੀਟਿੰਗ ਕਰਨਗੇ। ਇਸ ਭਰੋਸੇ ਤੋਂ ਬਾਅਦ ਹਿੰਦੂ ਸਮਾਜ ਨੇ ਧਰਨਾ ਚੁੱਕ ਲਿਆ। ਹਿੰਦੂ ਸਮਾਜ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਬਾਰਾਂ ਜੁਲਾਈ ਤੱਕ ਮਾਮਲਾ ਦਰਜ ਨਾ ਹੋਇਆ ਤਾਂ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਹੋਰ ਕਿਹਾ ਹਿੰਦੂ ਸਮਾਜ ਦੇ ਨੁਮਾਇੰਦਿਆਂ ਨੇ। ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ।
ਅੱਜ ਜੋ ਪਿਛਲੇ ਇੱਕ ਮਹੀਨੇ ਤੋਂ ਸਾਡੀਆਂ ਹਿੰਦੂ ਸਮਾਜ ਦੀਆਂ ਜੋ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਭਗਵਾਨ ਰਾਮ ਦੇ ਪ੍ਰਤੀ ਜੋਗਿੰਦਰ ਸਿੰਘ ਮਾਨ ਨੇ ਜੋ ਅਪਸ਼ਬਦ ਕਹੇ ਸੀਗੇ, ਉਹਦੇ ਪ੍ਰਤੀ ਇਨਸਾਫ ਨਾ ਮਿਲਣ ਕਰਕੇ ਅੱਜ ਸਾਰਾ ਹਿੰਦੂ ਸਮਾਜ ਨੇ ਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਸੀ। ਔਰ ਉਸ ਧਰਨੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਸ ਗੱਲ ਦਾ ਸਾਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਆ ਵੀ ਬਾਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਐਸਪੀ ਮੈਡਮ ਦੇ ਆਫਿਸ ਦੇ ਵਿੱਚ ਐਸਐਸਪੀ ਮੈਡਮ ਕਪੂਰਥਲੇ ਤੋਂ ਆਣਗੇ ਔਰ ਆ ਕੇ ਜੋ ਦੋਸ਼ੀ ਵਿਅਕਤੀ ਨੇ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹ ਕਾਰਵਾਈ ਕੀਤੀ ਜਾਏਗੀ। ਜੇ ਬਾਰਾਂ ਤਰੀਕ ਨੂੰ ਸਾਨੂੰ ਉਸ ਦਿਨ ਇਨਸਾਫ ਨਹੀਂ ਮਿਲਿਆ, ਉਸ ਤੋਂ ਬਾਅਦ ਫਿਰ ਅਸੀਂ ਅਣਮਿੱਥੇ ਸਮੇਂ ਦੇ ਲਈ ਇੱਥੇ ਹੀ ਧਰਨਾ ਦੇਵਾਂਗੇ। ਔਰ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਸਾਰੇ ਸਮਾਜ ਨੂੰ ਅਪੀਲ ਕਰਦਾ, ਸਾਰੇ ਸਮਾਜ ਵਰਗ ਨੂੰ ਅਪੀਲ ਕਰਦਾ ਵੀ ਇਹ ਕੋਈ ਸਾਡਾ ਪਰਸਨਲ ਮਾਮਲਾ ਨਹੀਂ ਕਿਸੇ ਵੀ ਬੰਦੇ ਦਾ, ਕਿਸੇ ਵੀ ਇਹ ਕੋਈ ਇੱਕ ਬੰਦੇ ਦੇ ਉੱਤੇ ਕੋਈ ਨਹੀਂ ਹੈਗਾ। ਭਗਵਾਨ ਰਾਮ ਜਿੱਦਾਂ ਮੇਰੇ ਅਰਾਧੇ ਆ, ਇਦਾਂ ਹੀ ਕਰੋੜਾਂ ਲੋਕਾਂ ਦੇ ਅਰਾਧੇ ਆ। ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਬਾਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਸਾਰੇ ਬੰਦੇ ਐਸਪੀ ਦਫ਼ਤਰ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਹੋਊਗਾ। ਦੁਕਾਨਦਾਰੀ ਸਾਰੀ ਉਮਰ ਚੱਲਦੀ ਰਹਿਣੀ ਆ, ਸਮਾਜ ਚੱਲਦਾ ਰਹਿਣਾ, ਕੰਮ ਚੱਲਦੇ ਰਹਿਣੇ ਆ, ਪਰ ਜੋ ਜੇ ਧਰਮ ਦੇ ਉੱਤੇ ਕੋਈ ਅਟੈਕ ਕਰੂਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਕਰਕੇ ਸਾਰੇ ਮੇਰੇ ਜਿੰਨੇ ਵੀ ਵਰਗ, ਜਿੰਨੇ ਵੀ ਸਮਾਜ ਦੇ ਵਰਗ ਦੇ ਬੰਦੇ ਆ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਢੇ ਗਿਆਰਾਂ ਵਜੇ ਬਾਰਾਂ ਤਰੀਕ ਨੂੰ ਐਸਪੀ ਦਫ਼ਤਰ ਪਹੁੰਚਿਓ ਤਾਂ ਜੀ ਸਾਨੂੰ ਇਨਸਾਫ ਮਿਲ ਸਕੇ। ਜੈ ਸ਼੍ਰੀ ਰਾਮ, ਜੈ ਭੋਲੇਨਾਥ।
ਜੈ ਸ਼੍ਰੀ ਰਾਮ। ਅੱਜ ਐਸਪੀ ਦਫ਼ਤਰ ਮੂਹਰੇ ਜਿਹੜਾ ਸਾਰੇ ਫਗਵਾੜੇ ਦੇ ਹਿੰਦੂ ਸੰਗਠਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਾਇਆ ਗਿਆ। ਇਹਦੇ ਵਿੱਚ ਹੁਣ ਐਸਐਸਪੀ ਸਾਹਿਬ ਨਾਲ ਐਸਪੀ ਸਾਹਿਬ ਨੇ ਗੱਲ ਕਰਕੇ ਸਾਨੂੰ ਬਾਰਾਂ ਤਰੀਕ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਆ ਵੀ ਐਸਐਸਪੀ ਸਾਹਿਬ ਇੱਥੇ ਆਉਗੇ, ਸਾਰੇ ਸੰਗਠਨਾਂ ਨਾਲ ਗੱਲ ਕਰੂਗੇ। ਤੇ ਸਾਡੀ ਇਹੀ ਡਿਮਾਂਡ ਆ, ਉਦੋਂ ਵੀ ਇਹੀ ਡਿਮਾਂਡ ਸੀਗੀ, ਅੱਜ ਵੀ ਇਹੀ ਆ ਤੇ ਬਾਰਾਂ ਨੂੰ ਵੀ ਸਾਡੀ ਇਹੀ ਡਿਮਾਂਡ ਹੋਣੀ ਆ ਵੀ ਦੋਸ਼ੀ ਉੱਤੇ ਪਰਚਾ ਦਰਜ ਕੀਤਾ ਜਾਵੇ, ਜਿਹੜੀ ਬਣਦੀ ਧਾਰਾ ਆ।
ਮੈਡਮ ਨੇ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ? ਮੈਡਮ ਨੇ ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ?
ਮੈਡਮ ਨੇ ਇਹੀ ਕਿਹਾ ਵਾ ਐਸਪੀ ਸਾਹਿਬ ਨੇ ਵੀ ਐਸਐਸਪੀ ਸਾਹਿਬ ਬਾਰਾਂ ਤਰੀਕ ਨੂੰ ਆ ਰਹੇ ਆ, ਇਲੈਕਸ਼ਨਾਂ ਕਰਕੇ ਬਿਜ਼ੀ ਆ, ਵੀ ਦੋ ਦਿਨ ਦਾ ਸਾਨੂੰ ਟਾਈਮ ਦਿੱਤਾ ਜਾਵੇ ਵੀ ਤੁਹਾਡੀ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ, ਜਿੱਦਾਂ ਪਹਿਲਾਂ ਰਾਜੂ ਭਾਈ ਨੇ ਵੀ ਕੀਤੀ ਆ, ਕਿ ਇਹ ਮਸਲਾ ਕਿਸੇ ਧਾਰਮਿਕ ਸੰਗਠਨ, ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ। ਇਹ ਸਾਡੇ ਸਾਰੇ ਹਿੰਦੂਆਂ ਦੇ ਅਰਾਧੇ ਆ, ਹਿੰਦੂਆਂ ਦੇ ਕੀ ਮੈਂ ਸਾਰੇ ਪੰਜਾਬੀ, ਸਾਰੇ ਹਿੰਦੁਸਤਾਨ ਦੇ ਅਰਾਧੇ ਪ੍ਰਭੂ ਸ਼੍ਰੀ ਰਾਮ ਦੇ ਉੱਤੇ ਅਟੈਕ ਹੋਇਆ ਵਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਸਤਾਰਾਂ ਸੌ ਵਾਰ ਪ੍ਰਭੂ ਸ਼੍ਰੀ ਰਾਮ ਦਾ ਨਾਮ ਆ। ਇਸ ਕਰਕੇ ਉਹ ਉਹਨਾਂ ਦੇ ਅਸਤਿਤਵ ਤੇ ਸਵਾਲ ਚੱਕਿਆ ਗਿਆ ਵਾ, ਉਹਨਾਂ ਬਾਰੇ ਗਲਤ ਬੋਲਿਆ ਗਿਆ ਵਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਥੇ ਸਾਢੇ ਗਿਆਰਾਂ ਵਜੇ ਬਾਰਾਂ ਤਰੀਕ ਨੂੰ ਸਾਰੇ ਇਕੱਠੇ ਹੋ ਕੇ ਪਹੁੰਚੋ, ਕਿਉਂਕਿ ਇਹ ਕਿਸੇ ਦੀ ਪਰਸਨਲ ਲੜਾਈ ਨਹੀਂ, ਸਾਰੇ ਧਰਮ ਦੀ ਲੜਾਈ ਆ। ਇਕੱਠੇ ਹੋ ਕੇ ਆਪਾਂ ਲੜ ਲਵਾਂਗੇ ਤਾਂ ਠੀਕ ਰਹੂਗਾ, ਨਹੀਂ ਤਾਂ ਅੱਗੇ ਤੋਂ ਫਿਰ ਸਭ ਦਾ ਮਤਲਬ ਕਹਿ ਲਈਏ ਵੀ ਬਹੁਤ ਔਖਾ ਟਾਈਮ ਆ ਜਾਣਾ ਵਾ। ਇੱਕ ਦੂਏ ਨਾਲ ਬਾਂਹ ਨਾਲ ਬਾਂਹ ਫੜ ਕੇ ਖੜ ਲਓ। ਜੈ ਸ਼੍ਰੀ ਰਾਮ।